ਇਹ ਵੀਡੀਓ ਹਾਂਜੀ ਅਸੀ ਗੜ ਬਾਈ ਕੀ ਹਾਲ ਚਾਲ ਤੇ ਅੱਜ ਆਪਾਂ ਪਹੁੰਚੇ ਹੋਇਆ ਬਾਈ ਵਰਗਿਆਂ ਕੋਲੇ ਤੇ ਸੋਨੂੰ ਵੀ ਅੱਜ ਟਾਪ ਤੋਂ ਟਾਪ ਕੁੱਕੜ ਦਿਖਾਵਾਂਗੇ ਆਪਾਂ ਸਾਰੇ ਇੱਕ A to Z ਕੁੱਕੜ ਬਹੁਤ ਆ ਬਾਬਿਓ ਤੇ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਆਂ ਬਈ ਬਹਿਗਮ ਤੋਂ ਠੀਕ ਆ ਤੇ ਹੁਣ ਆਪਾਂ ਸੋਨੂੰ ਪਹਿਲਾਂ ਵੀ ਬਹਿਗਮ ਕੁੱਕੜ ਦਿਖਾਵਾਂਗੇ ਆਪਣਾ ਸੋ ਹਾਂ ਬਾਈ ਹੁਣ ਸੋਨੂੰ ਪਹਿਲਾਂ ਦਿਖਾਉਣੇ ਆ ਬਾਈ ਦਾ ਬਹਿਗਮ ਠੀਕ ਆ ਬਾਈ ਤੇ ਮੜਾ ਨੇੜੇ ਆ ਕੇ ਫੇਸ ਤੇ ਕਰਿਓ ਫੋਕਸ ਦੇਖੋ ਬਾਈ ਨੋ ਚੈੱਕ ਕਰੋ ਹਣਾ ਅਗੂਠੇ ਏਡੀ ਨੋਕਾ ਤੇ ਪੂਰੇ ਗੋਲ ਹਨਾ ਰੰਗ ਦੇਖ ਲਓ ਬਾਈ ਕਿੱਡਾ ਸੋਹਣਾ ਰੰਗ ਆ ਯਾਰ ਕੁੱਕੜ ਦਾ ਹਨਾ ਕੰਡੇ ਕੁੰਡੇ ਕਰੋ ਚੱਕ ਸਾਰਾ ਕੁੱਕੜ ਇਹ ਬਾਈ ਦਾ ਬਾਈ ਮੇਨ ਬਰੀਡਰ ਆ ਹਨਾ ਮੇਨ ਬਰੀਡਰ ਆ ਵੀ ਕਰਦਾ ਜਾਣਾ ਪਰ ਆਪਣਾ ਹਾਂ ਬਾਈ ਨੂੰ ਬਾਈ ਬਹੁਤ ਬੰਦੇ ਫੋਰਸ ਕਰਦੇ ਆ ਯਾਰ ਵੀ ਬਾਈ ਜਨਰ ਵੇਚਦੇ ਆ ਬੰਦੇ ਬਹੁਤ ਬੰਦੇ ਆ ਮੰਨ ਲਓ ਵੀ ਫੋਨ ਫੁੱਲ ਆਉਂਦੇ ਯਾਰ ਤੁਸੀਂ ਕੁਆਲਿਟੀ ਦੇਖੀ ਬਹੁਤ ਬੰਦੇ ਫੋਨ ਵੀ ਲੈਣੇ ਆ ਪਾ ਬਾਈ ਕਰਦਾ ਜਾਣਾ ਪਰ ਦਿਆਂ ਨਹੀਂ ਆਪਾਂ ਕਿਸ ਨੂੰ ਹਾਂ ਬਹੁਤ ਧੰਤ ਜੀ ਆ ਬਹੁਤ ਬੰਦੇ ਫੋਨ ਕਰ ਰਹੇ ਮੈਨੂੰ ਪਤਾ ਹੁਣ ਵੀ ਵੀਡੀਓ ਦੇਖ ਕੇ ਵੀ ਕਹਿਣਗੇ ਵੀ ਦੇ ਦਿਓ ਪਰ ਬਈ ਇਹ ਦੇਣਾ ਨਹੀਂ ਕਿਸ ਨੂੰ ਜਣਾ ਪਰ ਇਹ ਕਰਦਾ ਜਾਣਾ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਤੁਸੀਂ ਜਾਨਵਰ ਦੀ ਵੀ ਤੁਹਾਨੂੰ ਕਿਦਾਂ ਲੱਗਾ ਕਮੈਂਟ ਜਰੂਰ ਕਰਿਓ ਤੇ ਬਾਕੀ ਵੀਰੇ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ ਇਹਨਾਂ ਨੂੰ ਛੱਡ ਕੇ ਵੀ ਦਿਖਾਉਣਾ ਮਾੜਾ ਯਾਰ ਦੇਖੋ ਵੀਰੇ ਇਹ ਬਰੀਡਰ ਹੋਇਆ ਖੜਾ ਹੋਣਾ ਉਮਰੇ ਦੀ ਹੋਗੀ 2.5 2.5 ਸਾਲ ਟੱਪਿਆ ਖੜਾ ਇਹ ਤੇ ਬਾਕੀ ਤੁਸੀਂ ਮਾੜਾ ਦੇਖ ਲਓ ਬਾਈ ਮਸਤ ਹਲੇ ਵੀ ਫੁੱਲ ਹੈ ਕਮਜ਼ੋਰ ਕਮਜ਼ੋਰ ਕੋਈ ਨਹੀਂ ਕਿਉਂ ਖਰਾਕਾਂ ਪਾਈ ਦੀਆਂ ਹਨਾ ਬਾਕੀ ਤੁਸੀਂ ਚੈੱਕ ਕਰ ਪੂਰਾ ਬੈਰ ਨੂੰ ਓਕੇ ਆ ਬਾਈ ਜਾਨਵਰ ਤੋ ਹਾਂਜੀ ਬਈ ਆ ਆ ਬਾਈ ਦਾ ਦੂਜਾ ਕੁੱਕੜ ਤੇ ਇਹ ਵੀ ਬਾਈ ਕੋਲੇ ਮੰਨ ਲਓ ਹੁਣ ਬਰੀਡਰ ਚੱਲ ਰਿਹਾ ਪਹਿਲਾਂ ਚੈਂਪੀਅਨ ਰਹਾ ਇਹ ਵਧੀਆ ਤਰੀਕੇ ਨਾਲ ਤੇ ਬਾਕੀ ਬਈ ਰੰਗ ਇਹਦਾ ਦੇਖ ਲਓ ਸੀ ਹਨਾ ਪੱਕੇ ਰੰਗ ਚ ਜਾਨਵਰ ਆ ਫੇਸ ਚੈੱਕ ਕਰੋ ਬਈ ਨੇੜੇ ਕਰੂ ਮੜਾ ਆ ਬਾਕੀ ਦੇਖੋ ਬਈ ਬਾਕੀ ਬਾਈ ਤੁਹਾਨੂੰ ਬਾਈ ਦੱਸਦਾ ਇਹਦੇ ਬਾਰੇ ਕਿਵੇਂ ਆ ਬਈ ਇਹ ਆਪਣੇ ਘਰ ਦਾਗਾ ਕਰਦੇ ਆ ਬਈ ਠੀਕ ਆ ਤੇ ਮੰਨ ਕੇ ਚੱਲੋ ਵੀ ਵਿਤ ਤਾ ਨਹੀਂ ਆਪਾਂ ਬੜੇ ਬੰਦੇ ਨੇ ਫੋਨ ਨਾ ਨਾ ਬਈ ਯਾਰ ਵਿਤ ਨਾ ਹੀ ਤਾਂ ਗੱਲ ਹੀ ਨਹੀਂ ਨਾ ਨਾ ਜਾਇਰ ਤਰੇ ਸ਼ਾਉਂਕ ਦਾ ਮੁੱਲ ਹੁੰਦਾ ਕੋਈ ਸਹੀ ਗੱਲ ਆ ਬਾਈ ਸਹੀ ਗੱਲ ਆ ਆ ਗੱਲ ਬਾਈ ਬਹੁਤ ਵਧੀਆ ਕਰ ਗਿਆ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਨੇੜੇ ਕਰਕੇ ਫੇਸ ਦਿਖਾ ਦਿਓ ਤੇ ਥੱਲੋਂ ਕੰਡੇ-ਗੁੰਡੇ ਕਰਾ ਚੈੱਕ ਦੱਸਦਾ ਬਾਈ ਆਪ ਹੀ ਹੈ ਨਾ ਜਾਨਵਰ ਦੀ ਰੂਹ ਦੱਸੀ ਜਾਂਦੀ ਆ ਵੀ ਕੁਆਲਿਟੀ ਹੈਗੀ ਆ ਤੇ ਬਾਕੀ ਤੁਸੀਂ ਦੇਖੋ ਬਾਈ ਥੱਲੇ ਛੱਡ ਕੇ ਵੀ ਦਿਹਾਉਣਿਆ ਤੁਹਾਨੂੰ ਇਹ ਆ ਮੇਨ ਹੁਣ ਇਹ ਵੀ ਦੋ ਦੂਜਾ ਬਰੀਡਰ ਲਾ ਲਓ ਬਾਈ ਤੁਸੀਂ ਦੂਜਾ ਬਰੀਡਰ ਕਹਿ ਸਕਦੇ ਹੋ ਇਹਨੂੰ ਪਹਿਲਾ ਭੈਂਗਮ ਤੇ ਦੂਜਾ ਹ ਬਾਂਕ ਆ ਠੀਕ ਆ ਬਾਈ ਕਰੋ ਸ਼ਾਉਂਕ ਸੋ ਹਾਂ ਬਾਈ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਬਾਈ ਤੀਜਾ ਪੀਲਾ ਜਾਨਵਰ ਪੱਠਾ ਹੀ ਆ ਬਾਈ ਹਲੇ ਇਹ ਡੋਡੀਆਂ ਤੇ ਆ ਤੇ ਮਾੜਾ ਨੇੜੇ ਫੇਸ ਚੈੱਕ ਕਰ ਲਉ ਆਕੇ ਦੇਖੋ ਬਾਈ ਫੇਸ ਚੈੱਕ ਕਰੋ ਬਾਕੀ ਰੰਗ ਪੀਲਾ ਪੱਕਾ ਪੱਕੇ ਪੀਲੇ ਰੰਗ ਦਾ ਕੁੱਕੜਾ ਡਬਲ ਪੱਲੇ ਦਾ ਜਾਨਵਰ ਆ ਬਾਈ ਵੱਡੇ ਵੱਡੇ ਪੱਲੇ ਆ ਕੁੱਕਰ ਦੇ ਜਿਵੇਂ ਆਪ ਛੋਟਾ ਨਾ ਪੱਲੇ ਬਹੁਤ ਵੱਡੇ ਆ ਤੇ ਬਾਕੀ ਬਾਈ ਤੁਹਾਨੂੰ ਭਰਾ ਦੱਸੂ ਆਪਣਾ ਇਹ ਬਾਈ ਰਮਣ ਬਾਈ ਕੋਲੇ ਪੀਲਾ ਕੁੱਕੜ ਸੀ ਏ ਉਹਦਾ ਹੋ ਗਈ ਡੈਥ ਤੇ ਉਹਦਾ ਬੱਚਾ ਬਈ ਇਹ ਅੱਛਾ ਤੇ ਬਾਈ ਨੇ ਆਪ ਨੂੰ ਦਿੱਤਾ ਵਾ ਗਿਫਟ ਗਿਫਟ ਕਰਤਾ ਬਾਈ ਨੇ ਗਿਫਟ ਆਇਆ ਬਾਈ ਪਹਿਲਾਂ ਹਾਂ ਵੀ ਯਾਰ ਤੂੰ ਰੱਖ ਲਾ ਮੰਨ ਲਓ ਮਿੱਤਰਤਾ ਜੇ ਇਹੀ ਸ਼ੌਕ ਹੈ ਬਾਈ ਹਾਂ ਮਿੱਤਰਤਾ ਦਾ ਬਈ ਇਹੀ ਮੁਰਗ ਬਾਈ ਦਾ ਸ਼ੌਕ ਮੇਨ ਆ ਯਾਰ ਇਹ ਚ ਨਾ ਬਾਈ ਬੰਦੇ ਇੱਕ ਦੂਜੇ ਨੂੰ ਗਿਫਟ ਕਰ ਦਿੰਦੇ ਜਾਨਵਰ ਗਿਫਟ ਆਇਆ ਬਈ ਹਾਂ ਬਾਕੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ ਵੀ ਤੁਹਾਨੂੰ ਥੱਲੇ ਛੱਡ ਕੇ ਵੀ ਦਿਖਾਉਣਾ ਥੋੜਾ ਜਿਹਾ ਅਸੀਂ ਕਰੋ ਬਾਈ ਸ਼ੌਕ ਜਾਨਵਰ ਦਾ ਤੋਂ ਹਾਂਜੀ ਬਾਈ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਨੂਰੀ ਪੱਠਾ ਇਹ ਆ ਬਾਈ ਦੀਪੇ ਦਾ ਕੋਕੜ ਤੇ ਮਿਲੋ ਭਰਾ ਨੂੰ ਆਪਣੇ ਨੂੰ ਆ ਦੇਖੋ ਬਈ ਪੱਠਾ ਹਲੇ ਇਹ 7 ਕਿ ਮਹੀਨਾ ਦਾ ਬੱਚੀ ਆ ਫੇਸ ਚੈੱਕ ਕਰ ਲੋ ਹਲੇ ਜਮੀ ਛੋਟਾ ਯਾਰ ਤੇ ਬਾਈ ਹੂੰ ਸੰਭੀਆ ਦਾ ਪੱਠਾ ਬਣੂ ਚੰਗਾ ਯਾਰ ਇਹ ਦੇਖੋ ਪਿਓਰ ਨੂਰੀ ਆ ਯਾਰ ਬੜਾ ਸੋਹਣਾ ਪੱਠਾ ਬਣੂਗਾ ਬਾਕੀ ਤੁਹਾਨੂੰ ਬਾਈ ਦੱਸੂ ਇਹ ਬਈ ਆਪਣੇ ਘਰ ਦਾ ਪੱਠਾ ਹੈਗਾ ਅਰੀ ਅੱਖ ਦਾ ਹੈਗਾ ਹਾਂ ਇਹਨਾਂ ਨੂੰ ਕਰਨ ਲਈ ਚੈੱਕ ਕਰੋ ਬਾਕੀ ਬਈ ਘਰੇ ਬਾਈ ਨੇ ਆ ਬੱਚੇ ਕਢਾਏ ਸੀ ਇਹ ਉਹਨਾਂ ਉਹਨਾਂ ਚੋਂ ਆਪਣਾ ਘਰ ਦਾ ਪੱਠਾ ਬਈ ਇਹ ਹਾਂ ਬਾਕੀ ਬਾਈ ਵਰ ਕਹਿੰਦੀ ਮੰਨ ਕੇ ਚੱਲੋ ਵੀ ਮਿੱਤਰ ਤਾਂ ਹੀ ਐ ਸਾਰੇ ਭਰਾ ਇਹ ਇਕੱਠੇ ਨੇ ਇਹਨਾਂ 'ਚ ਕੋਈ ਫਰਕ ਨਹੀਂ ਜਾਨਵਰ ਇੱਕ ਦੂਜੇ ਕੋਲੇ ਮੰਨ ਲਓ ਚੱਲੀ ਜਾਂਦੇ ਰਹਿੰਦੇ ਆ ਸਰਕਲ ਬਾਕੀ ਤੁਸੀਂ ਪੱਠੇ ਦਾ ਸ਼ੌਂਕ ਕਰੋ ਤੁਹਾਨੂੰ ਥੱਲੇ ਛੱਡ ਕੇ ਵੀ ਦਿਖਾਉਣੇ ਆ ਦੇਖੋ ਬਈ ਛੋਟਾ ਜਿਹਾਲੇ ਉਹ ਬਣੂ ਘੈਂਟ ਯਾਰ ਚੀਜ਼ ਸੋਹਣੀ ਬਣੂਗਾ ਇਹ ਵੀ ਉਹ ਬੰਦੇ ਨੂੰ ਸਮਝਾਉ ਜਿਹਨੂੰ ਨੂਰੀ ਕੁੱਕੜ ਪਸੰਦ ਸੋ ਹਾਂਜੀ ਬਈ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਬਾਈ ਦਾ ਪੰਜਵਾਂ ਕੁੱਕੜ ਤੇ ਮਾੜਾ ਜਿਹਾ ਬਈ ਨੇੜੇ ਆ ਕੇ ਸ਼ੌਂਕ ਕਰੋ ਪਹਿਲਾ ਜਾਨਵਰ ਦਾ ਦੇਖੋ ਬਈ ਫੇਸ ਚੈੱਕ ਕਰੋ ਨੋਕ ਦੇਖੋ ਬਈ ਛੋਟੀ ਹੀ ਨੋਬ ਦਾ ਕੁੱਕੜ ਆ ਨਾ ਆ ਕੁੱਕ ਵੀ ਵਧੀਆ ਡੋਰੇ ਡੂਰੇ ਪੈਂਦੇ ਆ ਤੇ ਪੱਕਾ ਰੰਗ ਆ ਬਈ ਲੱਤਾ ਲਾਲ ਲਾਲੀ ਲੱਤਾ ਜੋ ਮਾਰਦੇ ਆਲੇ ਪੱਠਾ ਹੀ ਆ ਬਾਈ ਦਸਾਂ ਕੁ ਮਹੀਨੇ ਦਾ ਪੱਠਾ ਹੀ ਆ ਤੇ ਮਨ ਚ ਚੱਲੋ ਵੀ ਵਜੂਦ ਐ ਲੱਗਦਾ ਮੈਂ ਡੇਢ ਸਾਲ ਦਾ ਕੁੱਕੜ ਹੁੰਦਾ ਇਹੀ ਮੰਨ ਕੇ ਚੱਲੋ ਸਮਾਈ ਆ ਹਨਾ ਖਰਾ ਕੀ ਇੱਥੇ ਆ ਕੇ ਬੋਲਦੀ ਹੁੰਦੀ ਆ ਵੀ ਬੰਦੇ ਨੇ ਕਿੰਨਾ ਖਸਾਮਿਆਂ ਬਾਕੀ ਸਾਨੂੰ ਮਸਤੀ ਦੇਖ ਕੇ ਪਤਾ ਲੱਗ ਜੂ ਯਾਰ ਖੜਦਾ ਦੇਖੋ ਕਿਵੇਂ ਆ ਹਨਾ ਤੇ ਬਾਕੀ ਇਹ ਬਾਈ ਦੇ ਘਰ ਦਾ ਕੁੱਕੜ ਹਨਾ ਇਹ ਬਾਈ ਆਪਣਾ ਆਰਾਮ ਮਿਲੋ ਭਰਾ ਨੂੰ ਤੇ ਬਾਈ ਸਾਂਭਦਾ ਇਹ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਜਾਨਵਰ ਨੂੰ ਥੱਲੇ ਛੱਡ ਕੇ ਵੀ ਦਿਖਾਉਣੇ ਆ ਬੜਾ ਯਾਰ ਦੇਖੋ ਬਾਈ ਕਿੱਡਾ ਮਸਤ ਕੁੱਕੜ ਆ ਯਾਰ ਖੜਦਮ ਪਾ ਜਾਨਵਰ ਆ ਬਾਈ ਜਿਹੜੇ ਭਰਾਵਾਂ ਨੇ ਨਹੀਂ ਦੇਖੇ ਨਾ ਨਹੀਂ ਪਤਾ ਹੁੰਦਾ ਵੀ ਖੜਦਬੇ ਕਿਹੜੇ ਹੁੰਦੇ ਆ ਬਾਈ ਐਂ ਹੁੰਦਾ ਜਿੰਨਾ ਚ ਪੂਛ ਥੋੜੀ ਚੱਕਮੀ ਹੋਵੇ ਹੁੰਦੇ ਵੀ ਅਸੀਲ ਹੀ ਆ ਨਸਲ ਹੀ ਹੁੰਦੇ ਆ ਪਰ ਬਾਈ ਇਹਨਾਂ ਚ ਮੰਨ ਲਓ ਪੂਛ ਥੋੜੀ ਚੱਕਮੀ ਆਉਂਦੀ ਨੇ ਖੜਦੋ ਮੈਚ ਤੁਸੀਂ ਬਾਕੀ ਸ਼ੌਂਕ ਕਰ ਸਕਦੇ ਹੋ ਬਈ ਜਾਨਵਰ ਦਾ ਦੇਖ ਲਓ ਬਾਈ ਕੁੱਕੜ ਇਹ ਆ ਬਾਈ ਦੇ ਘਰ ਦਾ ਬੱਚਾ ਆਰਾਮ ਦਾ ਠੀਕ ਆ ਬਾਈ ਤੋਂ ਹਾਂਜੀ ਬਾਈ ਹੁਣ ਕਰੋ ਆਪਣੇ ਛੇਵੇਂ ਕੁੱਕੜ ਦਾ ਮੰਨ ਕੇ ਚਲੋ ਸੂਈ ਸ਼ੌਂਕ ਪਹਿਲਾਂ ਦਾ ਫੇਸ ਚੈੱਕ ਕਰੋ ਬਈ ਆ ਕੇ ਵੇਖੋ ਬਈ ਨੋਕ ਕਾਲੇ ਕਾਲੀਆਂ ਚਰੀਆਂ ਵਿੱਚ ਨਾ ਸਖਤ ਨੋਕ ਆ ਪੂਰੀ ਜਾਨਵਰ ਦੀ ਬਾਕੀ ਬਈ ਦੇਖੋ ਰੰਗ ਜਾਵਾ ਕਿੱਡਾ ਸੋਹਣਾ ਰੰਗ ਆ ਕੁੱਕੜ ਦਾ ਨਾ ਕੱਦ ਵੀ ਹੈਗਾ ਬਈ 16.5 ਦੇ ਕਰੀਬ ਮੇਰੇ ਹਿਸਾਬ ਨਾਲ ਚੰਗੀ ਹਾਈਟ ਦਾ ਕੁੱਕੜਾ ਬਾਕੀ ਟੱਕਤੀ ਟੁਕਤੀ ਵੀ ਸਿੱਧੀ ਰੱਖਦਾ ਜਾਨਵਰ ਤੇ ਇਹ ਬਾਈ ਬਾਈ ਉਹ ਕੁੱਕਰ ਦਾ ਬੱਚਾ ਜਿਹੜਾ ਸਾਨੂੰ ਆਪ ਪਹਿਲ ਤੇ ਵੈਂਗਮ ਦਿਖਾਇਆ ਸੀ ਮੜਾ ਨਿਗਮ ਰਮਾਈ ਵੈਂਗਮ ਕਰਨੀ ਆ ਵੈਂਗਮ ਦਾ ਬੱਚਾ ਬਈ ਇਹ ਇੱਕ ਨੰਬਰ ਤੇ ਦਿਖਾਇਆ ਸੀ ਤੁਹਾਨੂੰ ਬਈ ਪਿੰਗਮੋ ਦਾ ਬੱਚਾ ਇਹ ਉਹਦਾ ਬੱਚਾ ਤੇ ਬਾਈ ਪਾਲੀ ਸਾਂਭੀ ਜਾਂਦਾ ਇਹਨੂੰ ਬਾਕੀ ਤੁਹਾਨੂੰ ਬਾਈ ਦੱਸੂਗਾ ਬਈ ਕਿਵੇਂ ਇਹ ਕਰੇ ਕੰਮ ਇਹ ਬੱਚਾ ਹਾਂ ਹਾਂ ਬਈ ਜਿਹੜਾ ਤੁਹਾਨੂੰ ਪਹਿਲਾਂ ਕੁੱਕਰ ਦਿਖਾਇਆ ਪਿੰਗਮੋ ਦਾ ਬੱਚਾ ਇਹ ਬਸ ਆਪਾਂ ਤੇ ਯਾਰ ਕਰੀ ਜਾਂਦੇ ਆਲੇ ਤਾਂ ਸ਼ੌਂਕ ਨਾਲ ਹੀ ਰੱਖਿਆ ਹਾਂ ਰੱਖੀ ਜਾਂਦੇ ਆ ਬਾਬ ਵਧਾਈ ਜਾਂਦੇ ਕੋਈ ਨਹੀਂ ਕੰਮ ਹੌਲੀ ਹੌਲੀ ਹੂੰ ਬਾਕੀ ਤੁਸੀਂ ਦੇਖੀ ਜਾਨਨੇ ਹੋ ਜਿਹੜੇ ਜਿੰਨੇ ਕ ਹੈਗੇ ਜਾਨਵਰ ਤੁਹਾਨੂੰ ਕਿਰਾਂ ਦਿਖਾਈ ਜੰਨੇ ਆ ਹਨਾ ਜਾਨਵਰ ਬਹੁਤ ਆ ਬਾਈ ਵਰਗੇ ਬਾਹਰ ਛੱਡ ਕੇ ਰੱਖਦੇ ਆ ਆਪ ਦਾ ਸ਼ੌਕ ਆ ਬਾਈ ਆਪਾਂ ਆਪ ਦਾ ਨਾ ਸ਼ੌਕ ਆ ਆਪਾਂ ਦੇ ਥੱਲੇ ਰੱਖ ਕੇ ਕੰਮ ਨਹੀਂ ਕਰਦੇ ਆ ਆਪ ਦਾ ਸ਼ੌਕ ਕਰਦੇ ਆ ਬਾਈ ਵਰਗੇ ਆ ਨਹੀਂ ਹੈਗਾ ਵੀ ਯਾਰ ਮੰਗਲੇ ਤੰਗਲੇ ਹਨਾ ਆਪਦਾ ਹੀ ਸ਼ੌਕ ਕਰਦੇ ਆ ਜਿਹੜੇ ਆਪਦੇ ਕੋਲੇ ਆ ਬਾਈ ਵਰਿਆਂ ਕੋਲੇ ਉਹ ਆਪਾਂ ਤੁਹਾਨੂੰ ਸਾਰਿਆਂ ਨੂੰ ਦਿਖਾਈ ਦਿੱਤੇ ਸਾਂਝਾ ਕਰਿਆ ਸੋਡਣਾ ਸ਼ੌਕ ਬਾਈ ਹਨਾ ਬਾਕੀ ਤੁਸੀਂ ਜਾਨਵਰ ਦੀ ਤੋਰ ਫੇੜ ਦੇਖੋ ਨਾ ਤਖਤੀ ਦੁਖਤੀ ਦੇਖੋ ਯਾਰ ਕੁੱਕੜ ਦੀ ਸਭ ਤੋਂ ਬਾਦਤ ਤਿੱਖਾ ਕੁੱਕੜਾ ਹੈ ਮੇਰੇ ਹਿਸਾਬ ਨਾਲ ਇਹ ਕੁੱਕੜਾ ਦੇਖੋ ਬਈ ਕਰੋ ਸ਼ੌਂਕ ਜਾਨਵਰ ਦਾ ਤੇ ਬਈ ਪਾਲੀ ਸਾਂਭੀ ਜਾਂਦਾ ਇਹਨੂੰ ਬਸ ਸੋ ਹਾਂਜੀ ਮੇਰੇ ਵੀਰੋ ਹੁਣ ਤੁਹਾਨੂੰ ਦਿਖਾਵਾਂਗੇ ਬਾਈ ਵਰਗਿਆਂ ਦੀ ਬਰੀਡਰ ਮੁਰਗੀ ਆਹ ਨੇੜੇ ਕਰੀ ਮਾੜਾ ਫੇਸ ਚੈੱਕ ਕਰਾ ਦੇਖੋ ਬਈ ਛੋਟੇ ਜਿਹੇ ਮੂੰਹ ਦੀ ਮੁਰਗੀ ਆ ਨਾ ਨੋਕ ਵੀ ਦੇਖੋ ਕਿੰਨੀ ਸਖਤ ਹੈ ਰੰਗ ਦੇਖੋ ਬਈ ਪੱਕਾ ਪੀਲਾ ਮੰਨ ਕੇ ਚੱਲੋ ਅੱਜ ਕੱਲ ਇਹ ਰੰਗ ਤਾਂ ਮਿਲਦੇ ਨਹੀਂ ਲੱਤਾ ਪੀਲੀਆਂ ਬਈ ਕੰਡੇ ਗੱਡੀਆਂ ਜਾਂਦੀਆਂ ਮੁਰਗੀ ਤੇ ਬਾਕੀ ਤੁਹਾਨੂੰ ਬਾਈ ਦੱਸੂ ਇਹਦੇ ਬਾਰੇ हां भाई ये मुर्गी अपनी पहली जबो आपा मान लेवे कुक्ड़ ਰੱਖਣ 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 ਲੱਗੇ ਆਂ ਪਹਿਲੀ ਮੁਰਗੀ ਇਹੇ ਲੈਤੀ ਸੀ ਆਪਾਂ ਅੱਛਾ ਜੀ ਤੂੰ ਇਹਨੇ ਚਲਾਇਆ ਸ਼ੌਂਕ ਹਾਂ ਇਹਦੇ ਨਾਲ ਹੀ ਬਸ ਕੁੱਕੜ ਬਦਲ ਬਦਲ ਕੇ ਲਾ ਦਿੰਨੇ ਆਪਾਂ ਹੂੰ ਹੂੰ ਬਸ ਵੀ ਮੇਨ ਬਰੀਡਰ ਸਮਝ ਲੈ ਕੋਈ ਕੋਈ ਸਮਝ ਲੈ ਇਹੀ ਆਪਣੀ ਹਾਂ ਪਹਿਲੇ ਮੰਨ ਕੇ ਚੱਲੋ ਵੀ ਸ਼ੁਰੂਆਤ ਹੋਈ ਆਪਣੀ ਸ਼ੁਰੂਆਤ ਹੀ ਇਹ ਆ ਤੇ ਕੰਮ ਹੁਣ ਵੀ ਇਹੀ ਚਲਾ ਰਹੀ ਹੈ ਮੁਰਗੀ ਆਪਣਾ ਮੰਨ ਕੇ ਚੱਲੋ ਵੀ ਇਹ ਤਾਂ ਇੰਨਾ ਕਮਾਨ ਆ ਯਾਰ ਧੋਖਾ ਨਹੀਂ ਦੇਊਗਾ ਨਾ ਇਹਦਾ ਬਣਾਇਆ ਹੋਇਆ ਜਾਨਵਰ ਹੂੰ ਤਾਈਓ ਬਾਈ ਬਰੀਡਰ ਰੱਖ ਰੱਖੀ ਹਨ ਬਾਕੀ ਬੰਦੇ ਕਹਿੰਦੇ ਮੁਰਗੀਆਂ ਛੋਟੀ ਜਿਹੀ ਹੈ ਪਰ ਬੱਚੇ ਬਹੁਤ ਵੱਡੇ ਘੜਦੀ ਆ ਬਾਬਿਓ ਬਾਕੀ ਬਾਬਾ ਆਪਾਂ ਐ ਨਹੀਂ ਗਾ ਵੀ ਲੈ ਕੇ ਬਾਹਰੋਂ ਉਹ ਪਾਲਨੇ ਆ ਜਿਆਦਾਤਰ ਆਪਾਂ ਇੰਹੀ ਰੱਖਦੇ ਆ ਵੀ ਆਪਾਂ ਆਪਦੀ ਮੁਰਗੀ ਦੀ ਕਢਾ ਕੇ ਵੀ ਅੰਡੇ ਹਨਾ ਉਹਦੀ ਕੋਈ ਆਪਾਂ ਬੱਚੇ ਤਿਆਰ ਕਰਕੇ ਕਰ ਹੀ ਕਰਦੇ ਆ ਆਹ ਦੇਖੋ ਬਾਈ ਇਹ ਗੱਲ ਮੇਨ ਅੱਜ ਕੱਲ੍ਹ ਲੋਕ ਬਈ ਉਹ ਵਾਗ ਕੇ ਪਤਾ ਨਹੀਂ ਕਿੱਥੇ ਕਿੱਥੇ ਉਹ ਆਪਾਂ ਦੇਖ ਕੇ ਵੀਡੀਓ ਲਿਆ ਆਉਂਨੇ ਆ ਕਿਤੇ ਤੋਂ ਚੱਕ ਲੈਂਦਾ ਉਹ ਕੰਮ ਨਹੀਂ ਹੈਗਾ ਪਾਪ ਮਤਲਬ ਚਾਰ ਕਰਦੇ ਆਂ ਹਾਂ ਜੀ ਆ ਨਹੀਂ ਹੈਗਾ ਵੀ ਮੁੱਲ ਲੈ ਲਿਆ ਹਨਾ ਲਿਆ ਕੇ ਛੱਡ ਲਿਆ ਦੋ ਤਿੰਨ ਰੱਖਿਆ ਫੇਰ ਫੜਾਤਾ ਉਹ ਕੰਮ ਨਹੀਂ ਬਾਈ ਵਰਗਿਆਂ ਦਾ ਦੇਖ ਲਓ ਸਾਰੇ ਕੁੱਕਰ ਖਾਉਣੇ ਆ ਸਾਰੇ ਬਾਈ ਵਰਗਿਆਂ ਦੇ ਘਰ ਦੇ ਜਾਨਵਰ ਆ ਬਾਈ ਹਲੇ ਤਾਂ ਆਪਾਂ ਦੇ ਮੁਰਗੇ ਚਕਾਤੇ ਬਈ ਉਹ ਮੁੰਡਾ ਯਾਰ ਦੋਸਤ ਸੀਗਾ ਲੈ ਗਿਆ ਹਾਂ ਇਹੀ ਤਾਂ ਇਹੀ ਅਸਲ ਇੱਥੇ ਬੈਠੇ ਸੀਗੇ ਬਸ ਅੱਛਾ ਉਦੇ ਉਹ ਲੈ ਗਿਆ ਗੱਟਾ ਭਰ ਕੇ ਲੈ ਗਿਆ ਅੱਛਾ ਜੀ ਹਾਂ ਐ ਇਹੀ ਸ਼ੌਂਕ ਆ ਬਾਈ ਬੰਦੇ ਫੜਾ ਲੈਣ ਲੈਣ ਇੱਕ ਆਇਆ ਸੀਗਾ ਬਸ ਲੈ ਗਿਆ ਤਿੰਨ ਚਾਰ ਹਾਂ ਬਾਕੀ ਤਨੂੰ ਪੂਰਤੀ ਦੀ ਕੁਸ ਕਹਿ ਵੀ ਨਹੀਂ ਸਕਦਾ ਇੱਕ ਪੇਰ ਰੱਖ ਲਿਆ ਹੁਣ ਬਾਈ ਨਿੱਗੇ ਨਾ ਕਰੇ ਹਾਂ ਬਾਕੀ ਵਧਾਉਂਦੇ ਰਹਿੰਦੇ ਚੱਲੀ ਆਂਦਾ ਰਹਿੰਦਾ ਸਰਕਲ ਬਾਈ ਹਨਾ ਜਿਹੜੇ ਪ੍ਰਾਅਰ ਸ਼ੌਂਕ ਕਰਦੇ ਆ ਤੇ ਬਾਕੀ ਬਾਈ ਦੇਖ ਲਓ ਤੁਸੀਂ ਸਾਰੇ ਜਾਨਵਰ ਇੱਕ ਵਾਰੀ ਬਾਕੀ ਕੋਈ ਨਹੀਂ ਨੈਕਸਟ ਵਲੌਗ ਚ ਦਿਖਾਵਾਂਗੇ ਤੁਹਾਨੂੰ ਬਾਈ ਅੱਤ ਤਤ ਸੱਪ ਪੂਰੇ ਹੁਣ ਆ ਬਾਈ ਆਪਣਾ ਪਿੰਗ ਪੱਠਾ ਬਾਈ ਆਪਣਾ ਬੀਡਰ ਆਪਣਾ ਘਰ ਦਾ ਜਾਨਵਰ ਆ ਆ ਆਪਣਾ ਕਾਲਾ ਜਾਨਵਰ ਆ ਬਾਈ ਇਹ ਵੀ ਵੀਡਰਾ ਜਾਵੇਂ ਜਾਂਦਾ ਇਹ ਵੀ ਬਹੁਤ ਘੈਂਡਾ ਆ ਆ ਆਪਣੀ ਮੁਰਗੀ ਵੀ ਮਾਦੀ ਠੀਕ ਆ ਪੀਲੀ ਮੁਰਗੀ ਆ ਪਹਿਲੀ ਮੁਰਗੀ ਆਪਣੀ ਬਾਈ ਬਹੁਤ ਟੌਪ ਦੇ ਬੱਚੇ ਮਾਰਦੀ ਆ ਆ ਜਾਵਾ ਪੱਠਾ ਬਾਈ ਆਪਣਾ ਭਿੰਗ ਮਰਾ ਬਹੁਤ ਸਾਰਾ ਇਹ ਨਹੀਂ ਬਾਈ ਤੁਹਾਨੂੰ ਦੱਸਣ ਦੀ ਲੋੜ ਨਹੀਂ ਇਹ ਤਾਂ ਬਾਈ ਦੱਸਣ ਦੀ ਲੋੜ ਹੀ ਗੱਲਬਾਤ ਐਂਡੀ ਆ ਬਾਬੇ ਹਾਂ ਆ ਜਾਨਵਰ ਆਪਣਾ ਪੀਲਾ ਜਾਨਵਰ ਆ ਬਾਈ ਬਹੁਤ ਘੈਂਡ ਜਾਨਵਰ ਆ ਕੁਸ਼ਵੰਤ ਨੂੰ ਗਿਫਟ ਕਰਤਾ ਕਿਸਮਤ ਆਪਣਾ ਭਾਈ ਆ ਤਲਵੰਡੀ ਤੋਂ ਬਾਈ ਇਹਨੂੰ ਗਿਫਟ ਕਰਤਾ ਆ ਦੀਪਾ ਭਰਾ ਆਪਣਾ ਵਹਿਮਣ ਤੋਂ ਇਹਨੂੰ ਬਾਈ ਆ ਜਾਨਵਰ ਵੀ ਗਿਫਟ ਕੀਤਾ ਆ ਜਾਨਵਰ ਬਹੁਤ ਘੈਂਡ ਜਾਨਵਰ ਆ ਆ ਬਾਈ ਆਪਣਾ ਰ a mirar-te oberte